Sarbjit sangrurvi ਦੀ ਰਚਨਾ। ਦਰਸ਼ਨ ਕਰ ਕਹੀਏ ਧੰਨ ਸਾਡੇ ਭਾਗ ਨੇ, ਦਰਸ਼ਨ ਕਰ ਕਹੀਏ ਧੰਨ ਸਾਡੇ ਭਾਗ ਨੇ। ਦਰ ਤੇਰੇ ਉੱਤੇ ਆ ਕੇ ਜਾਗ ਜਾਂਦੇ ਭਾਗ ਨੇ, ਦਰ ਤੇਰੇ ਉੱਤੇ ਆ ਕੇ ਜਾਗ ਜਾਂਦੇ ਭਾਗ ਨੇ। ਮਨ ਤਨ ਨਾਮ ਨਾਲ ਪਵਿੱਤਰ ਹੋ ਜਾਂਦਾ ਏ, ਮਨ ਤਨ ਨਾਮ ਨਾਲ ਪਵਿੱਤਰ ਹੋ ਜਾਂਦਾ ਏ। ਮਿਹਰ ਨਾਲ ਰੋਗ ਸੋਗ ਤਿੱਤਰ ਹੋ ਜਾਂਦਾ ਏ, ਮਿਹਰ ਨਾਲ ਰੋਗ ਸੋਗ ਤਿੱਤਰ ਹੋ ਜਾਂਦਾ ਏ। ਦਰ ਤੇਰੇ ਉੱਤੇ ਆ ਕੇ ਜਾਗ ਜਾਂਦੇ ਭਾਗ ਨੇ, ਦੁੱਖਾਂ ਕਲੇਸ਼ਾਂ ਵਾਲੇ ਭੱਜ ਜਾਂਦੇ ਨਾਗ ਨੇ, ਦੁੱਖਾਂ ਕਲੇਸ਼ਾਂ ਵਾਲੇ।